ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਿਕਾ ਦਲੀਪ ਕੌਰ ਟਿਵਾਣਾ ਜੀ ਦੀ ਲਿਖੀ ਹੋਈ ਸਵੈ ਜੀਵਨੀ–ਨੰਗੇ ਪੈਰਾਂ ਦਾ ਸਫ਼ਰ ਭਾਗ 18। ਚੌਖੀ ਰਾਤ ਗਈ, ਕਾਰ ਉਹਨਾਂ ਦੇ ਪਿੰਡ ਪਹੁੰਚੀ। ਇੱਕ ਹਵੇਲੀ ਦੇ ਵਿਹੜੇ 'ਚ ਜਾ ਰੁਕੀ। ਅੰਦਰ ਸੁਨੇਹਾ ਭੇਜ ਕੇ ਭੂਆ ਜੀ ਉਡੀਕਦੇ ਰਹੇ, ਕੋਈ ਲੈਣ ਆਵੇਗਾ। ਕੁਝ ਚਿਰ ਮਗਰੋਂ ਇੱਕ ਉਦਾਸ ਜਿਹੀ ਅਧਖੜ ਜਨਾਨੀ ਤੇ ਨਾਲ ਪਮਾਲ ਵਾਲੀ ਉਹਦੀ ਨਣਦ ਤੇ ਇੱਕ ਦੋ ਲਾਗਣਾਂ ਤੱਖਣਾਂ ਆਈਆਂ। ਭਾਬੀ, ਅੰਦਰਲੇ ਦਰਵਾਜ਼ੇ ਵਿੱਚੋਂ ਆ ਜਾਓ, ਬਾਹਰਲੇ ਪਾਸੇ ਤਾਂ ਉਹ ਸਾਰੇ ਬੈਠੇ ਪੀਂਦੇ ਨੇ। ਭੂਆ ਜੀ ਦੀ ਨਣਦ ਦੀ ਥਾਂ ਵਿਆਹੀ ਉਹ ਔਰਤ ਭੂਆ ਜੀ ਨੂੰ ਆਖ ਰਹੀ ਸੀ। ਪਿਛਲੇ ਦਰਵਾਜ਼ੇ ਵਿੱਚ ਹੀ ਲੰਘਾ ਕੇ ਉਹ ਸਾਨੂੰ ਪਿਛਲੀਆਂ ਪੌੜੀਆਂ ਵਿੱਚ ਦੀ ਉੱਪਰ ਲੈ ਗਈਆਂ। ਸਜਿਆ ਹੋਇਆ ਕਮਰਾ ਸੀ। ਚੀਜ਼ਾਂ ਵਸਤਾਂ ਤੋਂ ਘਰ ਚੰਗਾ ਅਮੀਰ ਲੱਗਦਾ ਸੀ। ਘਰ ਦੀ ਮਾਲਕਣ ਰਸਮੀ ਹਾਲ-ਚਾਲ ਪੁੱਛ ਕੇ ਹੇਠਾਂ ਉਤਰ ਗਈ ਤੇ ਜਾ ਕੇ ਮਠਿਆਈ ਦੀ ਪਲੇਟ ਤੇ ਚਾਹ ਭੇਜੀ। ਦੇਖ ਲੈ ਸਿਆਮੋ, ਹੈ ਨੀ ਰਾਜਾ ਘਰ? ਭੂਆ ਜੀ ਚੀਜ਼ਾਂ ਵੱਲ ਹੱਥ ਕਰਕੇ ਸਿਆਮੋ ਨੈਣ ਦਾ ਧਿਆਨ ਦਵਾ ਰਹੇ ਸਨ, ਤਾਂ ਜੋ ਵਾਪਸ ਜਾ ਕੇ ਦੱਸਣ ਵੇਲੇ ਖਿਆਲ ਰੱਖੇ। ਕੋਈ ਅੰਤ ਹੈ, ਬੜੇ ਦਾਦੀ ਦੀ ਪੋਤੀ ਹੈ ਭਾਈ, ਰਾਜਾ ਘਰ ਤਾਂ ਹੋਣਾ ਹੀ ਤੀ, ਸਿਆਮੋ ਨੇ ਆਖਿਆ ਸੀ। ਪਮਾਲ ਵਾਲੀ ਭੂਆ ਜੀ ਨੇ ਨੌਕਰਾਣੀ ਨੂੰ ਸੱਦ ਕੇ ਕਮਰੇ ਦੇ ਨਾਲ ਲੱਗਦੇ ਗੁਸਲਖਾਨੇ ਵਿੱਚ ਸਾਬਣ ਤੌਲੀਆ ਰਖਾ ਕੇ ਮੈਨੂੰ ਪੁੱਛਿਆ ਸੀ, ਹੱਥ ਮੂੰਹ ਧੋਣਾ? ਖਿਆਲ ਆਇਆ ਮੇਰਾ ਪਤਲਾ ਵਾਇਲ ਦਾ ਨਾਈਟ ਸੂਟ ਪਤਾ ਨਹੀਂ ਕਿਸੇ ਨੇ ਲਿਆਂਦਾ ਜਾਂ ਨਹੀਂ। ਸਿਆਮੋ ਨੇ ਦੱਸਿਆ, ਰਾਤ ਨੂੰ ਪਾਉਣ ਵਾਲਾ ਪਤਲਾ ਸੂਟ ਬੇਜੀ ਨੇ ਮੇਕਅਪ ਵਾਲੇ ਸੂਟਕੇਸ ਵਿੱਚ ਪਾ ਦਿੱਤਾ ਸੀ। ਆਖਦੇ ਸੀ ਪਤਲੇ ਸੂਟ ਬਿਨਾਂ ਇਹਨੂੰ ਨੀਂਦ ਨਹੀਂ ਆਉਣੀ। ਪਰ ਸਮਾਨ ਦਾ ਤਾਂ ਕਮਰਾ ਭਰਿਆ ਪਿਆ ਸੀ। ਹੇਠਾਂ ਜਾ ਕੇ ਸਾਰੇ ਸਮਾਨ ਵਿੱਚੋਂ ਮੇਕਅਪ ਵਾਲਾ ਸੂਟਕੇਸ ਲੱਭਣਾ ਕਿਹੜਾ ਸੁਖਾਲਾ ਸੀ। ਫੇਰ ਵੀ ਪਮਾਲ ਵਾਲੀ ਭੂਆ ਜੀ ਸਿਆਮੋ ਨੂੰ ਹੇਠਾਂ ਲੈ ਗਏ। ਚੋਖੀ ਦੇਰ ਮਗਰੋਂ ਉਹ ਬੈਗ ਲੱਭ ਕੇ ਉੱਪਰ ਲਿਆਈ। ਆਪਣੇ ਸਮਾਨ ਨਾਲ ਹੀ ਕਮਰਾ ਭਰ ਗਿਆ। ਉਹ ਭੂਆ ਜੀ ਨੂੰ ਆਖ ਰਹੀ ਸੀ, ਅਜੇ ਤਾਂ ਤੂੰ ਉਹ ਸਮਾਨ ਨਹੀਂ ਦੇਖਿਆ ਜਿਹੜਾ ਮੇਰੇ ਸਹੁਰੇ ਨੇ ਸਾਡੀ ਬੀਬੀ ਨੂੰ ਦਿੱਤਾ ਸੀ। ਭੂਆ ਜੀ ਨੇ ਸ਼ਾਨ ਨਾਲ ਆਖਿਆ ਤੇ ਫਿਰ ਉਦਾਸ ਜਿਹੇ ਹੋ ਕੇ ਆਖਣ ਲੱਗੇ, ਬੀਬੀ ਸਾਡੀ ਵਿਚਾਰੀ ਨੂੰ ਵਰਤਣ ਦਾ ਹੁਕਮ ਨਹੀਂ ਸੀ। ਅੱਜ ਜੇ ਕਿਤੇ ਜਿਉਂਦੀ ਹੁੰਦੀ, ਧਰਤੀ ਤੇ ਪੈਰ ਕਿਹੜਾ ਲੱਗਦਾ। ਮੂੰਹ ਹੱਥ ਧੋ ਕੇ ਮੈਂ ਵਾਇਲ ਦਾ ਸੂਟ ਪਾ ਲਿਆ। ਸ਼ੀਸ਼ੇ ਅੱਗੇ ਖੜੋ ਕੇ ਵਾਲ ਵਾਹੁੰਦੀ ਨੂੰ ਦੇਖ ਕੇ ਪਮਾਲ ਵਾਲੇ ਭੂਆ ਜੀ ਨੇ ਆਖਿਆ, ਕਾਸ ਨਾਲ ਨਵ੍ਹਾਉਂਦੀ ਸੀ ਕੇਸੀਂ ਤੇਰੀ ਬੇਜੀ, ਬੜੇ ਲੰਮੇ ਨੇ ਵਾਲ। ਤੇ ਉਸੇ ਪਲ ਸ਼ੀਸ਼ੇ 'ਚ ਕਿਸੇ ਦੀ ਸ਼ਕਲ ਦਾ ਝੌਲਾ ਪਿਆ ਤੇ ਲੰਘ ਗਿਆ। ਬੀਬੀ ਜੀ, ਬਾਪੂ ਜੀ ਸੀ ਕਾਕੇ ਦੇ। ਖ਼ਬਰ ਨਹੀਂ ਤੁਹਾਨੂੰ ਦੇਖਦੇ ਫਿਰਦੇ ਨੇ। ਭੂਆ ਜੀ ਨੇ ਪਮਾਲ ਵਾਲੇ ਭੂਆ ਜੀ ਨੂੰ ਆਖਿਆ। ਪਮਾਲ ਵਾਲੇ ਭੂਆ ਜੀ ਜਿਵੇਂ ਤਰਪ ਕੇ ਉੱਠੇ ਤੇ ਦਰਵਾਜ਼ਾ ਭੇੜ ਕੇ ਬਾਹਰ ਚਲੇ ਗਏ। ਝੱਟ ਹੀ ਮਗਰੋਂ ਰੋਟੀ ਆ ਗਈ। ਮੈਨੂੰ ਭੁੱਖ ਨਹੀਂ ਸੀ। ਭੂਆ ਜੀ ਤੇ ਸਿਆਮੋ ਨੇ ਖਾ ਲਈ। ਫਿਰ ਦੁੱਧ ਦੇ ਗਲਾਸ ਆ ਗਏ। ਨੌਕਰਾਣੀ ਦੁੱਧ ਦੇ ਗਲਾਸ ਲਈ ਹੀ ਖੜ੍ਹੀ ਸੀ। ਜਦੋਂ ਦਗੜ-ਦਗੜ ਕਰਦੇ ਬਾਹਰਲੀਆਂ ਪੌੜੀਆਂ ਤੋਂ ਕੁਝ ਬੰਦੇ ਕੋਠੇ ਤੇ ਚੜ੍ਹੇ ਤੇ ਨਾਲ ਵਾਲੇ ਚੁਬਾਰੇ ਵਿੱਚ ਸ਼ੋਰ ਜਿਹਾ ਹੋਇਆ। ਭਾਬੀ, ਅੰਦਰੋਂ ਬਾਰ ਅੜਾ ਲਿਓ ਤੇ ਖੋਲ੍ਹਿਓ ਨਾ ਕਿਸੇ ਨੂੰ, ਆਖ ਪਮਾਲ ਵਾਲੇ ਭੂਆ ਜੀ ਬਾਹਰ ਚਲੇ ਗਏ। ਬਾਹਰ ਬੜਾ ਘਸਮਾਣ ਪੈ ਰਿਹਾ ਸੀ। ਸ਼ਰਾਬ ਪੀਣ ਵਾਲਿਆਂ ਦੇ ਘਰਾਂ 'ਚ ਇਹੋ ਜਿਹੀਆਂ ਗੱਲਾਂ ਆਮ ਹੀ ਹੁੰਦੀਆਂ ਰਹਿੰਦੀਆਂ ਨੇ, ਇਸ ਲਈ ਮੈਨੂੰ ਕੋਈ ਘਬਰਾਹਟ ਨਹੀਂ ਸੀ ਹੋ ਰਹੀ। ਪਰ ਕੁਝ ਚਿਰ ਮਗਰੋਂ ਪਮਾਲ ਵਾਲੇ ਭੂਆ ਜੀ ਦੀ ਆਵਾਜ਼ ਸੁਣੀ, ਨਿੱਜ ਹੋਇਆ, ਕੁੜੀ ਸੁਣ ਲਊਗੀ, ਕੀ ਦੱਸੂ ਮਾਪਿਆਂ ਨੂੰ ਜਾ ਕੇ। ਮੇਰੇ ਤੌਲਿਆਂ ਦੀ ਲਾਜ ਰੱਖ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਹਾਂ। ਛੋਟੇ ਭੂਆ ਜੀ ਮੰਜੇ ਤੋਂ ਉੱਠ ਕੇ ਬੰਦ ਦਰਵਾਜ਼ੇ ਨਾਲ ਕੰਨ ਲਾ ਕੇ ਬਾਹਰਲੀਆਂ ਗੱਲਾਂ ਸੁਣਨ ਲੱਗੇ। ਪਰ ਕੰਨ ਲਾ ਕੇ ਗੱਲਾਂ ਸੁਣਨ ਦੀ ਲੋੜ ਨਹੀਂ ਸੀ। ਗੱਲਾਂ ਤਾਂ ਮੈਨੂੰ ਵੀ ਸੁਣ ਰਹੀਆਂ ਸਨ। ਕੋਈ ਉੱਚੀ ਉੱਚੀ ਆਖ ਰਿਹਾ ਸੀ, ਮੈਂ ਨਹੀਂ ਕਿਸੇ ਸਾਲੇ ਤੋਂ ਡਰਦਾ। ਮੈਂ ਆਖਦਾ ਲੜਕੀ ਮੈਨੂੰ ਸਤਿ ਸ੍ਰੀ ਅਕਾਲ ਕਰਨ ਕਿਉਂ ਨਹੀਂ ਆਈ? ਜਦ ਮੈਂ ਆਖਦਾ ਉਹਨੂੰ ਭੇਜੋ, ਨਹੀਂ ਤਾਂ ਮੈਂ ਗੋਲੀ ਨਾਲ ਉਡਾ ਦਊਂ ਸਭ ਨੂੰ। ਸਿੱਟੋ ਸਾਰਾ ਸਮਾਨ ਬੀਹੀ 'ਚ, ਸਾਨੂੰ ਨਹੀਂ ਕੁਝ ਚਾਹੀਦਾ, ਨਹੀਂ ਤਾਂ ਹੁਣੇ ਮੇਰੇ ਘਰ 'ਚੋਂ ਬਾਹਰ ਨਿਕਲੇ ਸਭ। ਤੇ ਫਿਰ ਬਾਹਰ ਦੋ ਤਿੰਨ ਬੰਦੂਕ ਦੇ ਫਾਇਰ ਹੋਏ। ਇਹ ਤਾਂ ਸ਼ਰਾਬੀ ਲੜ ਰਹੇ ਨੇ ਆਪਸ ਵਿੱਚ, ਭੂਆ ਜੀ ਨੇ ਸਿਆਮੋ ਨੂੰ ਸੁਣਾ ਕੇ ਆਖਿਆ। ਉਸ ਘੜੀ ਮੈਨੂੰ ਯਾਦ ਆਇਆ, ਬਾਪੂ ਜੀ ਨੇ ਮੈਨੂੰ ਪਿਸਤੌਲ ਚਲਾਉਣਾ ਵੀ ਸਿਖਾਇਆ ਹੋਇਆ ਤੇ ਬੰਦੂਕ ਚਲਾਉਣੀ ਵੀ, ਤੇ ਕਮਰੇ ਵਿੱਚ ਖੂੰਟੀ ਤੇ ਕਿਸੇ ਦਾ ਪਿਸਤੌਲ ਤੇ ਕਾਰਤੂਸਾਂ ਵਾਲੀ ਪੇਟੀ ਲਟਕ ਰਹੇ ਸਨ। ਉਸੇ ਵੇਲੇ ਮੈਨੂੰ ਇਹ ਵੀ ਯਾਦ ਆਇਆ, ਮੈਂ ਬਿਨਾਂ ਕਾਠੀ ਤੋਂ ਘੋੜੇ ਤੇ ਬੈਠ ਕੇ ਵੀ ਉਸ ਨੂੰ ਸਰਪੱਟ ਦੌੜਾ ਸਕਦੀ ਹਾਂ। ਸਾਡਾ ਕਾਕਾ ਸਿਉਂ ਵੀ ਤਾਂ ਸ਼ਰਾਬ ਪੀ ਕੇ ਇਉਂ ਹੀ ਕਰਦਾ। ਭੂਆ ਜੀ ਨੇ ਗੱਲ ਰੋਲ ਦੇਣ ਲਈ ਸਿਆਮੋ ਨੂੰ ਆਖਿਆ, ਨਾ ਬੀਬੀ ਬਲਦੇਵ ਕੁਰੇ, ਰੱਬ ਨੂੰ ਜਾਨ ਦੇਣੀ ਹੈ। ਦਲੀਪ ਕੌਰ ਦੇ ਬਾਪੂ ਜੀ ਨੇ ਕਦੇ ਇਹੋ ਜਿਹਾ ਕੁਝ ਨਹੀਂ ਕੀਤਾ। ਸਤਿਆਨ ਸ਼ਰਾਬ ਜ਼ਰੂਰ ਪੀਂਦਾ, ਉੱਚੀ ਉਸ 'ਚ ਕੋਈ ਖੋਟ ਨਹੀਂ। ਧੀ ਭੈਣ ਦੀ ਇੱਜ਼ਤ ਦਾ ਸਾਂਝੀ, ਮਜ਼ਾਲ ਹੈ ਕੋਈ ਹੋਰ ਵੀ ਉੱਚੀ ਅੱਖ ਕਰਕੇ ਝਾਕ ਦੇ ਉਸ ਦੇ ਹੁੰਦਿਆਂ।
ਉਹ ਤਾਂ ਦੇਵਤਾ ਬੰਦਾ। ਇਹ ਸ਼ਰਾਬ ਦਾ ਹੀ ਖ਼ਬਰ ਨਹੀਂ ਪਿਛਲੇ ਜਨਮ ਦਾ ਕਿੱਥੋਂ ਵੱਟਾ ਲੱਗਿਆ। ਉਸ ਦੀ ਕੀ ਰੀਸ ਕਰ ਲੂ, ਕੋਈ ਚਮਾਰਾਂ ਦੀ ਬੁੜੀ ਨੂੰ ਵੀ ਮਿਲੂ ਤਾਂ ਆਖੂ ਅੰਮਾ ਮੱਥਾ ਟੇਕਦਾ, ਹੋਰ ਗਰੀਬ ਗੁਰਬੇ ਦਾ ਇੰਨਾ ਖਿਆਲ ਰੱਖਦਾ ਮਾਰ ਕੇ, ਸਿਆਮੋ ਆਖ ਰਹੀ ਸੀ। ਕੁਝ ਚਿਰ ਮਗਰੋਂ ਟਿਕਾ ਟਿਕਾ ਹੋਏ ਤੋਂ ਘਰ ਦੀ ਮਾਲਕਣ ਸਰਦਾਰਨੀ ਤੇ ਪਮਾਲ ਵਾਲੇ ਭੂਆ ਜੀ ਮੱਲਕ ਮੱਲਕ ਉੱਪਰ ਆਏ। ਹੌਲੀ ਦੇ ਕੇ ਬਾਰ ਖੁਲਵਾਇਆ। ਦੀਪ ਜਾਗਦੀ ਐ? ਪਮਾਲ ਵਾਲੇ ਭੂਆ ਜੀ ਨੇ ਮੈਨੂੰ ਪਰਲੇ ਪਾਸੇ ਮੂੰਹ ਕਰੀ ਪਈ ਨੂੰ ਦੇਖ ਕੇ ਪੁੱਛਿਆ। ਕਾਕਾ ਜੀ ਕਿੱਥੇ ਨੇ? ਸਿਆਮੋ ਨੇ ਬੇਧਿਆਨੇ ਹੀ ਪੁੱਛ ਲਿਆ। ਉਹ ਤਾਂ ਪੈ ਗਿਆ ਹੋਊ ਕਿਸੇ ਦੇ ਘਰ ਜਾ ਕੇ। ਉਹਦਾ ਤਾਂ ਬਾਹਲਾ ਹੀ ਦਿਲ ਪਤਲਾ ਹੈ। ਜਦੋਂ ਉਸਦੇ ਬਾਪੂ ਜੀ ਲੜਦੇ ਝਗੜਦੇ ਨੇ ਕਿਸੇ ਨਾਲ, ਉਹ ਤਾਂ ਅੱਖ ਬਚਾ ਕੇ ਟਿੱਬ ਜਾਂਦਾ। ਹੁਣ ਤਾਂ ਕੱਲ੍ਹ ਨੂੰ ਹੀ ਥਿਆਊ ਉਹ ਕਿਤੇ, ਸਰਦਾਰਨੀ ਨੇ ਦੱਸਿਆ। ਹੈਂ, ਹੁਣ ਤਾਂ ਉਹ ਸੁੱਖ ਨਾਲ ਜਵਾਨ ਹੈ। ਅੱਗੋਂ ਰੋਕਿਆ ਕਰੋ ਆਪਣੇ ਬਾਪੂ ਜੀ ਨੂੰ, ਤੁਹਾਨੂੰ ਵੀ ਸਗੋਂ ਟਪਾਉਂਦਾ, ਭੂਆ ਜੀ ਨੇ ਆਖਿਆ। ਰੋਕਣਾ ਕੀ ਹੈ, ਉਸ ਦਾ ਤਾਂ ਜਮਾਈ ਕੁੜੀਆਂ ਵਰਗਾ ਜੀ ਹੈ। ਮੈਂ ਰੋਊਂ ਕਦੇ ਤਾਂ ਮੇਰੇ ਨਾਲ ਹੀ ਰੋਣ ਬੈਠ ਜੂ। ਛੋਟਾ ਹਾਲੇ ਤੇਜ਼ ਹੈ। ਪਿਛਲੇ ਲੜਕੇ ਕਿਤੇ ਛੋਟੇ ਨੇ ਹਾਕੀ ਮਾਰੀ ਸਿਰ 'ਚ, ਕੰਘੇ ਦੇ ਦੋ ਦੰਦ ਟੁੱਟ ਕੇ ਸਿਰ ਦੇ ਵਿੱਚ ਹੀ। ਉਸ ਨੂੰ ਨਹੀਂ ਕੁਛ ਆਖਿਆ ਗਿਆ, ਪਿਓ ਨੂੰ ਤਾਂ ਕੀ ਆਖੂ। ਸੱਤਿਆਮਾਨ ਬਹੁਤਾ ਹੀ ਸਾਊ ਹੈ, ਸਰਦਾਰਨੀ ਨੇ ਜਵਾਬ ਦਿੱਤਾ। ਇਉਂ ਕਰੋ, ਹੇਠਲੇ ਕਮਰੇ 'ਚ ਚਲੇ ਰਹੋ, ਇੱਥੇ ਰਾਤ ਨੂੰ ਫੇਰ ਨਾ ਘਸਮਾਨ ਪਾਉਂਦੇ ਫਿਰਨ, ਸ਼ਰਾਬੀਆਂ ਅੰਨ੍ਹਿਆਂ ਹੋਇਆਂ ਦਾ ਕੀ ਪਤਾ ਲੱਗਦਾ, ਪਮਾਲ ਵਾਲੇ ਭੂਆ ਜੀ ਨੇ ਆਖਿਆ। ਤੁਹਾਡਾ ਬੀਬੀ ਜੀ ਇੰਨਾ ਵੀ ਡਰ ਨਹੀਂ, ਭੂਆ ਜੀ ਨੇ ਪਮਾਲ ਵਾਲੇ ਭੂਆ ਜੀ ਨੂੰ ਕਿਹਾ। ਸ਼ਰਾਬੀ ਹੋਇਆਂ ਨੂੰ ਹੁਣ ਕੀ ਪਤਾ ਲੱਗਦਾ, ਕੱਲ੍ਹ ਨੂੰ ਕਿਸੇ ਨੂੰ ਚਿੱਤ ਚੇਤੇ ਵੀ ਨਹੀਂ ਹੋਣਾ ਬਈ ਰਾਤ ਕੀ ਝੱਜੂ ਪਾਉਂਦੇ ਸੀ। ਹੇਠਾਂ ਹੀ ਚੱਲ ਰਹੋ। ਹੇਠਾਂ ਕਮਰੇ ਵਿੱਚ ਬਿਸਤਰੇ ਲੱਗੇ ਹੋਏ ਸਨ। ਵਕਤ ਇੱਕ ਤੋਂ ਉੱਤੇ ਟੱਪ ਗਿਆ ਸੀ। ਕੁਝ ਚਿਰ ਬੈਠ ਕੇ ਸਰਦਾਰਨੀ ਆਪਣੇ ਕਮਰੇ ਵਿੱਚ ਚਲੀ ਗਈ। ਸਿਆਮੋ ਸ਼ਾਇਦ ਇੰਨੀ ਦੇਰ ਤੱਕ ਜਾਗੀ ਨਹੀਂ ਸੀ ਕਦੇ। ਉਹ ਝੱਟ ਹੀ ਸੌਂ ਗਈ। ਮੈਂ ਫਿਰ ਮੂੰਹ ਦੂਜੇ ਪਾਸੇ ਕੰਧ ਵੱਲ ਕਰਕੇ ਪੈ ਗਈ। ਪਮਾਲ ਵਾਲੇ ਭੂਆ ਜੀ ਇੱਕ ਵਾਰੀ ਉੱਠ ਕੇ ਬਾਹਰ ਫੇਰ ਤੁਰ ਕੇ ਦੇਖ ਕੇ ਆਏ। ਇੰਨੇ ਨੂੰ ਉਹਨਾਂ ਸਮਝਿਆ ਮੈਂ ਸੌਂ ਗਈ ਹਾਂ। ਉਹਨਾਂ ਦਰਵਾਜ਼ਾ ਅੰਦਰੋਂ ਬੰਦ ਕਰਕੇ ਭੂਆ ਜੀ ਦੇ ਕੋਲ ਉਹਨਾਂ ਦੇ ਮੰਜੇ ਤੇ ਆ ਕੇ ਬੈਠ ਗਏ। ਬੀਬੀ ਜੀ, ਜੇ ਦੀਪ ਦੇ ਪਿਓ ਤੇ ਫੁੱਫੜ ਨੂੰ ਸਾਰੀਆਂ ਗੱਲਾਂ ਦਾ ਪਤਾ ਲੱਗਿਆ, ਮੈਨੂੰ ਤਾਂ ਜਿਉਂਦੇ ਨਹੀਂ ਛੱਡਣਾ, ਭੂਆ ਜੀ ਨੇ ਦਬਵੀਂ ਆਵਾਜ਼ ਵਿੱਚ ਪਮਾਲ ਵਾਲੇ ਭੂਆ ਜੀ ਨੂੰ ਆਖਿਆ। ਭਾਬੀ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦੀ ਹਾਂ, ਇਸ ਗੱਲ ਦੀ ਗਾਹਾਂ ਭਾਫ ਨਾ ਨਿਕਲੇ। ਤੂੰ ਕਹੇ ਤਾਂ ਮੈਂ ਤੇਰੇ ਪੈਰੀਂ ਝੋਨਾ ਧਰ ਦਿੰਨੀ ਆਂ। ਨਾਲੇ ਉਹ ਤਾਂ ਸ਼ਰਾਬੀ ਹੋਇਆ ਊਈਂ ਬਕਦਾ ਸੀ।
ਉਸ ਨੂੰ ਕਿਹੜੀ ਸੁਰਤ ਸੀ? ਲੈ ਜਾਣ ਦਿਓ ਬੀਬੀ ਜੀ, ਕੌਣ ਕਹਿੰਦਾ ਸ਼ਰਾਬੀਆਂ ਨੂੰ ਸੁਰਤ ਹੀ ਨਹੀਂ ਹੁੰਦੀ। ਜੇ ਸੁਰਤ ਨਹੀਂ ਹੁੰਦੀ ਫਿਰ ਉਹ ਮਾਂ ਭੈਣ ਨੂੰ ਕਿਉਂ ਨਹੀਂ ਕੁਝ ਆਖ ਦਿੰਦੇ? ਤੁਹਾਡਾ ਖਿਆਲ ਹੈ ਉਹ ਇਹੀ ਭੁੱਲ ਗਏ ਬਈ ਵਿਆਹ ਉਹਦਾ ਹੋਇਆ ਜਾਂ ਉਹਨਾਂ ਦੇ ਮੁੰਡੇ ਦਾ? ਪਰ ਹੁਣ ਤਾਂ ਇਸ ਗੱਲ ਤੇ ਮਿੱਟੀ ਪਾਈ ਉਹ ਠੀਕ ਹੈ। ਹੁਣ ਤਾਂ ਮਿੱਟੀ ਪੈ ਜਾਊ, ਪਰ ਕੱਲ੍ਹ ਨੂੰ ਕੁੜੀ ਨੇ ਇੱਥੇ ਹੀ ਰਹਿਣਾ, ਫੇਰ ਕਿਵੇਂ ਗੁਜ਼ਾਰਾ ਹੋਊ? ਭੂਆ ਜੀ ਪੁੱਛ ਰਹੇ ਸਨ। ਅਜੇ ਸਾਲ ਦੋ ਸਾਲ ਨਹੀਂ ਲਿਆਵਾਂਗੇ, ਹੈ ਵੀ ਅਜੇ ਨਿਆਣੀ, ਇੰਨੇ ਨੂੰ ਕਰਾਂਗੇ ਕੋਈ ਹੀਲਾ, ਨਹੀਂ ਤਾਂ ਮੈਂ ਲੁਧਿਆਣੇ ਆਪਣੀ ਕੋਠੀ 'ਚ ਆਪਣੇ ਕੋਲ ਲੈ ਜਾਊਂ ਦੋਨਾਂ ਨੂੰ, ਛੱਡਦੀ ਨਹੀਂ ਇੱਥੇ। ਪਰ ਇਉਂ ਬੀਬੀ ਜੀ ਤੁਸੀਂ ਕਦੋਂ ਕੁ ਥਾਈਂ ਰਾਖੀ ਬੈਠੇ ਰਹੋਗੇ? ਇਹ ਤਾਂ ਗੱਲ ਕਸੂਤੀ ਹੋ ਗਈ। ਉਹਨਾਂ ਨੂੰ ਪਤਾ ਲੱਗੂ ਤਾਂ ਮੇਰੇ ਝਾਟੇ ਨੂੰ ਚਿੰਬੜਨਗੇ, ਭੂਆ ਜੀ ਬੋਲੇ। ਤੂੰ ਭਾਬੀ ਫਿਕਰ ਨਾ ਕਰ, ਮੇਰਾ ਹੋਰ ਕੌਣ ਹੈ, ਨਾ ਧੀ ਨਾ ਪੁੱਤ। ਮੈਂ ਇਹਨਾਂ ਨੂੰ ਕੋਠੀਓ ਜਿੱਥੇ ਆਖਣਗੇ ਅੱਡ ਪਾ ਦੂੰ। ਘਰ ਦੀਆਂ ਬੱਸਾਂ ਨੇ, ਇਸ ਬਹਾਨੇ ਕਾਕੇ ਨੂੰ ਕੰਮ ਤੇ ਲਾ ਦਾਂਗੇ, ਇੱਥੇ ਰਹਿਣਗੇ ਹੀ ਫੇਰ ਕਾਹਨੂੰ। ਮੈਂ ਤਾਂ ਬਥੇਰਾ ਆਖ ਹਟੀ ਬਈ ਗਾਹਾਂ ਪੜ੍ਹ ਲੈ, ਗਾਹਾਂ ਪੜ੍ਹ ਲੈ, ਪਰ ਛੋਟੇ ਨੇ ਤਾਂ 12ਵੀਂ ਪਾਸ ਕਰ ਲਈ, ਇਹ ਤਾਂ 10ਵੀਂ ਕਰਕੇ ਹਟ ਗਿਆ। ਨਾਲੇ ਮਾਵਾਂ ਤੋਂ ਬਾਹਰੇ ਬੱਚਿਆਂ ਦਾ ਕੌਣ ਇੰਨਾ ਖਿਆਲ ਕਰਦਾ, ਹੁੰਦੀ ਨਾ ਅੱਜ ਮਾਂ ਜਿਉਂਦੀ। ਗੱਲਾਂ ਹੋ ਰਹੀਆਂ ਸਨ, ਪਰ ਮੈਨੂੰ ਕੋਈ ਦਿਲਚਸਪੀ ਨਹੀਂ ਸੀ। ਪਤਾ ਨਹੀਂ ਕਦੋਂ ਨੀਂਦ ਆ ਗਈ। ਸਵੇਰੇ ਭੂਆ ਜੀ ਨੇ ਜਗਾਇਆ, ਨੌਕਰ ਚਾਹ ਲਈ ਖੜ੍ਹਾ ਸੀ। ਨਹਾ ਕੇ ਕੱਲ੍ਹ ਵਾਲੇ ਕੱਪੜੇ ਮੈਂ ਫੇਰ ਪਾ ਲਏ। ਹੋਰ ਸਭ ਕੱਪੜੇ ਪੱਕੇ ਮੇਚੇ ਦੇ ਹੋਣ ਕਰਕੇ ਕੋਈ ਮੇਰੇ ਮੇਚ ਦਾ ਨਹੀਂ ਸੀ। ਭੂਆ ਜੀ ਚਾਹੁੰਦੇ ਸਨ ਇਹਨਾਂ ਨੂੰ ਪਤਾ ਲੱਗੇ ਰਾਤ ਵਾਲੀਆਂ ਗੱਲਾਂ ਦਾ। ਉਹਨਾਂ ਬੁਰਾ ਮਨਾਇਆ ਹੈ, ਇਸ ਲਈ ਉਹਨਾਂ ਨੇ ਫੁੱਫੜ ਜੀ ਨੂੰ ਬੁਲਾ ਕੇ ਆਖਿਆ ਛੇਤੀ ਵਾਪਸ ਚੱਲਣਾ ਹੈ। ਸਮਾਨ ਵਿੱਚੋਂ ਕੁਝ ਵੀ ਲੈ ਕੇ ਜਾਣ ਦੀ ਲੋੜ ਨਹੀਂ ਸੀ, ਸਿਰਫ ਕੱਪੜਿਆਂ ਵਾਲਾ ਬਕਸ ਲੈ ਜਾਂਦਾ ਜਾ ਸਕਦਾ ਸੀ। ਪਰ ਉਹ ਵੀ ਕੀ ਕਰਨਾ ਸੀ, ਕੱਪੜੇ ਕਿਹੜਾ ਮੇਰੇ ਮੇਚ ਦੇ ਸਨ। ਤੁਰਨ ਤੋਂ ਪਹਿਲਾਂ ਭੂਆ ਜੀ ਨੇ ਸਾਰੀਆਂ ਚਾਬੀਆਂ ਦਾ ਗੁੱਛਾ ਸਿਆਮੋ ਤੋਂ ਲੈ ਕੇ ਪਮਾਲ ਵਾਲੇ ਭੂਆ ਜੀ ਨੂੰ ਇਹ ਆਖ ਫੜਾ ਦਿੱਤਾ ਕਿ ਨਾਲ ਲੈ ਜਾ, ਕਿ ਕੀ ਕਰਨਾ ਵਾਧੂ ਭਾਰ। ਪਰ ਪਿੱਛੋਂ ਉਹਨਾਂ ਮੈਨੂੰ ਦੱਸਿਆ ਚਾਬੀਆਂ ਅਗਲਿਆਂ ਕੋਲ ਹੋਣਗੀਆਂ ਤਾਂ ਅਗਲਿਆਂ ਦੀ ਜ਼ਿੰਮੇਵਾਰੀ ਹੋਊ। ਦੁਪਹਿਰ ਤੋਂ ਪਹਿਲਾਂ ਅਸੀਂ ਪਟਿਆਲੇ ਨੂੰ ਮੁੜ ਪਏ। ਕਾਰ ਵਿੱਚ ਉਸੇ ਤਰ੍ਹਾਂ ਪਿਛਲੀ ਸੀਟ ਉੱਤੇ ਮੈਂ, ਭੂਆ ਜੀ ਤੇ ਸਿਆਮੋ ਸੀ। ਅਗਲੀ ਸੀਟ ਉੱਤੇ ਫੁੱਫੜ ਜੀ ਤੇ ਡਰਾਈਵਰ। ਧੰਨਵਾਦ ਜੀ। ਇਹ ਸਵੈ ਜੀਵਨੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।